ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਜੀ ਫੇਰ ਤੋਂ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਸੋ ਆਪਾਂ ਜਾ ਰਹੇ ਸੀ ਜੀ ਹੁਣ ਮੋਟਰਸਾਈਕਲ ਦੀ ਪਹਿਲੀ ਸਰਵਿਸ ਕਰਾਉਣ। ਪਹਿਲੀ ਸਰਵਿਸ ਕਰਾਉਣ ਜਾ ਰਹੇ ਆ ਜੀ ਆਪਾਂ ਏਜੰਸੀ ਦੇ ਵਿੱਚ। ਸੋ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਉੱਥੋਂ ਦਾ ਕੀ ਪ੍ਰੋਸੀਜਰ ਆ, ਕੀ ਸਿਸਟਮ ਆ ਤੇ ਕਿਵੇਂ ਸਰਵਿਸ ਹੁੰਦੀ ਆ। ਆਜੋ ਮਿਲਦੇ ਆ ਆਪਾਂ ਅੱਗੇ, ਦੇਖਦੇ ਆ ਆਪਾਂ ਕਿ ਕਿੱਦਾਂ ਸਰਵਿਸ ਕਰਦੇ ਉੱਥੇ। ਬਣੇ ਰਹੋ ਵਲੌਗ ਦੇ ਨਾਲ।
ਹਾਂਜੀ ਵੀ ਦੋਸਤੋ, ਲਓ ਜੀ ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਏਜੰਸੀ ਦੇ ਵਿੱਚ, ਡੱਕ ਦਿੱਤਾ ਮੋਟਰਸਾਈਕਲ। ਸੋ ਵੇਖਦੇ ਹਾਂ ਵੀ ਹੁਣ ਭਾਜੀ ਹੁਣੀ ਕੀ ਕਰਦੇ ਨੇ ਮੋਟਰਸਾਈਕਲ ਨਾਲ। ਮੋਟਰਸਾਈਕਲ ਦੀ ਪਹਿਲੀ ਸਰਵਿਸ ਆ ਜੀ ਕਰਾਉਣ ਆਏ ਆ ਆਪਾਂ ਏਜੰਸੀ 'ਚ। ਉਹ ਦੇਖਦੇ ਆ ਜੀ ਕੀ ਪ੍ਰੋਸੀਜਰ ਆ। ਥੱਲੇ ਭਾਜੀ ਹੁਣਾਂ ਤੇਲ ਵਾਲਾ ਨਟ ਤੇ ਖੋਲ੍ਹ ਦਿੱਤਾ ਇੰਜਨ ਦਾ, ਹੁਣ ਕਰਨ ਜਾ ਰਹੇ ਆ ਜੀ ਫਿਲਟਰ ਦੀ ਸਫਾਈ। ਸੋ ਦੇਖਦੇ ਆ ਜੀ ਕੀ ਬਣਦਾ, ਕੀ ਕਰਦੇ।
ਡੱਬੇ ਪਾ ਦੇ ਜਿਹੜੇ ਆ ਵਾਧੂ ਪਏ ਯਾਰ ਕੋਈ ਤੇ ਡੱਬਾ ਪਿਆ ਖਾਲੀ ਕੋਈ
ਬਣੇ ਰਹੋ ਵਲੌਗ ਦੇ ਨਾਲ, ਦਿਖਾਉਣੇ ਤੁਹਾਨੂੰ ਆਪਾਂ ਕੀ ਪ੍ਰੋਸੀਜਰ ਆ। ਲਓ ਜੀ ਭਾਜੀ ਹੁਣਾਂ ਹੁਣ ਤੇਲ ਕੱਢਣਗੇ ਇੱਥੋਂ ਟੈਂਕੀ 'ਚੋਂ, ਫਿਰ ਉਹਦੇ ਨਾਲ ਫਿਲਟਰ ਦੇ ਏਰੀਏ ਦੀ ਸਫਾਈ ਕਰਨਗੇ।
ਪਿਆ ਫੜਾਈ ਮਾੜੀ ਪੈਪ ਵਿੱਚ।
ਭਾਜੀ ਹੁਣੀ ਹੁਣ ਕਰ ਰਹੇ ਆ ਜੀ ਸਫਾਈ ਪੈਟਰੋਲ ਦੇ ਨਾਲ, ਕਿਉਂਕਿ ਸਫਾਈ ਫਿਲਟਰ ਦੀ ਚੰਗੀ ਤਰ੍ਹਾਂ ਹੋਵੇ ਤੇ ਗੱਡੀ ਦੀ, ਮੋਟਰਸਾਈਕਲ ਦੀ ਪਿਕਅਪ ਥੋੜ੍ਹੀ ਵੱਧ ਬਣਦੀ ਆ, ਕਿ ਉਹ ਇੰਜਨ ਦੇ ਵਿੱਚ ਘੱਟਾ ਘੁੱਟਾ ਜਾਂ ਕੁਛ ਵੀ ਇੱਦਾਂ ਦਾ ਨਹੀਂ ਜਾਂਦਾ।
ਦੇਖਿਆ ਹਵਾ ਗਈ ਓਏ।
ਉਹ ਚੰਗੀ ਤਰ੍ਹਾਂ ਸਫਾਈ ਹੋ ਰਹੀ ਹੈ ਜੀ। ਦੇਖਦੇ ਹਾਂ ਅੱਗੇ ਕੀ ਹੁੰਦਾ। ਪਹਿਲੀ ਸਰਵਿਸ ਹੈ ਮੋਟਰਸਾਈਕਲ ਦੀ ਏਜੰਸੀ ਦੇ ਵਿੱਚ। ਸੋ ਵਧੀਆ ਸਿਸਟਮ ਹੈ, ਪ੍ਰੋਸੀਜਰ ਇਹਨਾਂ ਦਾ। ਹੁਣ ਹਵਾ ਦੇ ਨਾਲ ਇਹ ਕਰ ਰਹੇ ਨੇ ਸਾਫ਼ ਇਹ ਨਾਲ ਦੀ ਨਾਲ, ਤਾਂ ਕਿ ਜੇ ਤੇਲ ਸੁੱਕਦਾ ਹੋਵੇ। ਔਰ ਬਹੁਤ ਵਧੀਆ ਕੰਮ ਚੱਲ ਰਿਹਾ ਵਾ, ਕਿਆ ਬਾਤ ਹੈ। ਬੜੀ ਰੀਝ ਨਾਲ, ਤਸੱਲੀ ਨਾਲ ਭਾਜੀ ਹੁਣੀ ਕੰਮ ਕਰ ਰਹੇ ਨੇ ਕਿ ਤਾਂ ਕਿ ਕੋਈ ਗੱਡੀ ਦੀ ਸਰਵਿਸ ਪੂਰੀ ਤਰ੍ਹਾਂ ਹੋਵੇ, ਚੰਗੀ ਤਰ੍ਹਾਂ।
ਮਿੱਤਰੋ, ਹੁਣ ਬਾਕੀ ਕੰਮ ਹੋਣ ਤੋਂ ਬਾਅਦ ਆ ਹੁਣ ਭਾਜੀ ਹੁਣੀ ਕਰ ਰਹੇ ਨੇ, ਤੇਲ ਇਹਦੇ ਵਿੱਚ ਪਾ ਦਿੱਤਾ ਗਿਆ ਵਾ। ਹੁਣ ਇੰਜਨ ਆਇਲ ਪਾ ਕੇ ਹੁਣ ਉਹਨੂੰ ਟਾਈਟ ਕਰ ਰਹੇ ਨੇ ਨਟ ਨੂੰ। ਬਹੁਤ ਵਧੀਆ ਸਰਵਿਸ ਕੀਤੀ ਆ। ਸਰਵਿਸ ਕਰਾਉਂਦੇ ਕਰਾਉਂਦੇ ਸਾਰ ਹੀ ਨਾਲ ਹੀ ਬਾਹਰ ਮੀਂਹ ਦੀ ਬਾਰਿਸ਼ ਬਹੁਤ ਤੇਜ਼ ਹੋਣ ਲੱਗ ਪਈ ਆ। ਬੜਾ ਵਧੀਆ ਮੌਸਮ ਬਣ ਚੁੱਕਿਆ ਵਾ ਯਾਰ।
ਹਾਂਜੀ ਮਿੱਤਰੋ, ਸਰਵਿਸ ਕਰਾ ਕੇ ਆਪਾਂ ਨਿਕਲਣ ਲੱਗੇ ਸੀ ਤੇ ਬਾਰਿਸ਼ ਬਹੁਤ ਤੇਜ਼ ਸ਼ੁਰੂ ਹੋ ਗਈ। ਹੁਣ ਬਾਰਿਸ਼ ਰੁਕੀ ਆ ਤੇ ਆਪਾਂ ਹੁਣ ਚੱਲ ਪਏ ਆ ਆਪਣੇ ਰਾਹ ਨੂੰ। ਬਹੁਤ ਤੇਜ਼ ਬਾਰਿਸ਼ ਹੋਈ ਆ, ਮੌਸਮ ਵੀ ਵਧੀਆ ਹੋ ਗਿਆ ਹੁਣ। ਸਵੇਰੇ ਕਾਫੀ ਗਰਮੀ ਸੀ, ਆ ਵੇਖੋ ਕਾਫੀ ਬਾਰਿਸ਼ ਹੋ ਗਈ ਆ, ਖੁੱਲ੍ਹ ਕੇ ਮੀਂਹ ਪੈ ਗਿਆ ਕਰਾਂ 15-20 ਮਿੰਟ। ਮੌਸਮ ਹੋ ਗਿਆ ਠੰਡਾ, ਬਹੁਤ ਸੋਹਣਾ ਮੌਸਮ ਹੋ ਗਿਆ ਵਾ। ਲਓ ਵੀ ਮਿੱਤਰੋ, ਸਰਵਿਸ ਤੇ ਆਪਣੀ ਗਈ ਮੋਟਰਸਾਈਕਲ ਦੀ ਹੋ। ਹੁਣ ਚੱਲਦੇ ਆ ਜੀ ਆਪਾਂ ਆਪਣੀ ਮੰਜ਼ਿਲ ਨੂੰ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਇੱਦਾਂ ਦੇ ਹੋਰ ਵਲੌਗ ਵੇਖਣ ਲਈ। ਹਾਂਜੀ ਦੋਸਤੋ, ਮੀਂਹ ਪੈਣ ਕਰਕੇ ਕਾਫੀ ਜ਼ਿਆਦਾ ਪਾਣੀ ਰਸਤੇ 'ਚ ਖੜਾ ਹੋ ਗਿਆ ਸੜਕ ਤੇ ਕਈ ਜਗ੍ਹਾ ਤੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇੱਦਾਂ ਦੇ ਵਲੌਗ ਦੇਖਣ ਲਈ। ਤੇ ਹੋਰ ਵੀ ਕਾਫੀ ਵਲੌਗ ਪਏ ਆ ਜੋ ਕਿ ਔਨ the ਵੇ ਆ, ਜਲਦੀ ਤੁਹਾਨੂੰ ਆਪਣੇ YouTube channel ਤੇ ਵੇਖਣ ਨੂੰ ਮਿਲਣਗੇ। ਕਿੱਦਾਂ ਹੀ ਪਾਈ ਆਉਂਦਾ ਯਾਰ। ਮੇਰੇ ਆਹ ਰੋਡ ਤੇ ਕੁਛ ਵੀ ਨਹੀਂ ਹੈਗਾ, ਮੀਂਹ ਪੈਣ ਕਰਕੇ ਕਾਫੀ ਪਾਣੀ ਜਮ੍ਹਾਂ ਹੋ ਗਿਆ ਇੱਥੇ।
ਹਾਂਜੀ ਦੋਸਤੋ, ਥਾਰ ਜਾ ਰਹੀ ਆ ਆਪਣੇ ਗਾੜੀ, ਰੌਕਸ, ਥਾਰ ਰੌਕਸ। ਬਹੁਤ ਸੋਹਣੀ ਗੱਡੀ ਆ। ਹੁਣ ਵੇਖਦੇ ਆ ਕਿ ਕਿੰਨੀ ਕੁ ਸਰਵਿਸ ਕਰਾਉਣ ਤੋਂ ਬਾਅਦ ਆ ਕਾਫੀ ਫਰਕ ਪੈ ਗਿਆ ਆਵਾਜ਼ ਦਾ ਵੀ। ਤੇ ਬਾਕੀ ਕੋਈ ਚਲਾਇਆ ਪਤਾ ਲੱਗੂਗਾ ਹੁਣ, ਕੋਈ ਕਮੀ ਪੇਸ਼ੀ ਹੋਈ ਤੇ। ਹਾਂਜੀ, ਆਪਣੇ ਸ਼ਹਿਰ ਆ ਗਏ ਹੁਣ ਫਤਿਹਾਬਾਦ। ਚੰਗਾ ਵੀ ਸੱਜਣੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ ਕਿਸੇ ਹੋਰ ਦਿਨ।